Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ bread ਪਕੌੜਾ। ਅੱਜ ਦੇ ਬ੍ਰੈਡ ਪਕੌੜੇ ਜਿਹੜੇ ਆਪਾਂ ਬਣਾਉਣੇ ਆ, ਇਹ ਹੈਗੇ ਜੀ ਡਿਮਾਂਡ ਤੇ, ਬੱਚਿਆਂ ਦੀ ਡਿਮਾਂਡ ਤੇ। ਬੱਚੇ ਕਹਿੰਦੇ ਜੀ ਅੱਜ ਆਪਾਂ ਖਾਣੇ ਨੇ bread ਪਕੌੜਾ। ਤੇ bread ਪਕੌੜਾ ਆਪਾਂ ਬਣਾਵਾਂਗੇ ਜੀ ਬਿਨਾਂ ਆਲੂਆਂ ਦੀ ਫਿਲਿੰਗ ਤੋਂ, ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਤੇ ਸੌਖੇ ਜਿਹੇ ਤਰੀਕੇ ਨਾਲ। ਤੇ ਸ਼ੁਰੂ ਕਰਦੇ ਹਾਂ bread ਪਕੌੜਾ ਬਣਾਉਣਾ। ਤੇ ਇਹਦੇ ਵਾਸਤੇ ਮੈਂ ਇੱਥੇ ਲਿਆ ਇੱਕ bread ਦਾ ਪੈਕਟ ਲਿਆ ਤੇ ਨਾਲ ਹੀ ਇੱਥੇ ਲੈ ਲਿਆ ਆਪਾਂ ਵੇਸਣ। ਤੇ ਹੁਣ ਆਪਾਂ ਵੇਸਣ ਦਾ ਜਿਹੜਾ ਬੈਟਰ ਬਣਾਉਣਾ ਪਕੌੜਿਆਂ ਦਾ, ਇਹ ਤੁਹਾਨੂੰ ਆਪਾਂ ਨਾਲ ਦੀ ਨਾਲ ਦੱਸ ਦਿੰਦੇ ਹਾਂ ਸਮਾਨ ਆਪਾਂ ਕੀ ਕੀ ਵਿੱਚ ਪਾਵਾਂਗੇ। bread ਪਕੌੜਾ ਬਣਾਉਣ ਵਾਸਤੇ ਇੱਥੇ ਇੱਕ ਕੌਲੀ ਵੱਡੀ ਵੇਸਣ ਦੀ ਲਈ ਹੈ, ਇਹਨੂੰ ਮੈਂ ਛਾਣ ਲਿਆ ਸੀ ਤੇ ਇਹਨੂੰ ਪਾ ਦਿੰਦੇ ਹਾਂ ਜੀ ਆਪਾਂ ਡੂੰਘੇ ਦੇ ਵਿੱਚ। ਤੇ ਥੋੜੇ ਜਿਹੇ ਪਾਵਾਂਗੇ ਆਪਾਂ ਮਸਾਲੇ ਪੀਸੇ ਹੋਏ, ਤੇ ਨਾਲ ਹੀ ਇੱਥੇ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਗਰਮ ਮਸਾਲਾ ਤੇ ਅੱਧਾ ਚਮਚ ਹੀ ਆਪਾਂ ਪਾਵਾਂਗੇ ਧਨੀਆ ਪੀਸਿਆ ਹੋਇਆ, ਤੇ ਨਾਲ ਹੀ ਇੱਥੇ ਥੋੜੀ ਜਿਹੀ ਪਾ ਦਾਂਗੇ ਆਪਾਂ ਘਰ ਦੀ ਸੁਕਾਈ ਹੋਈ ਮੇਥੀ। ਇਹਨੂੰ ਵੀ ਕਰਸ਼ ਕਰਕੇ ਹੱਥ ਨਾਲ ਪਾ ਦਿੰਦੇ ਹਾਂ। ਤੇ ਸਵਾਦ ਦੇ ਮੁਤਾਬਕ ਪਾ ਦਾਂਗੇ ਆਪਾਂ ਲੂਣ, ਚੌਥਾ ਹਿੱਸਾ ਪਾ ਦਾਂਗੇ ਆਪਾਂ ਹਲਦੀ ਦਾ, ਤੇ ਥੋੜੀ ਜਿਹੀ ਪਾ ਦਾਂਗੇ ਆਪਾਂ ਲਾਲ ਮਿਰਚ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਅਜਵਾਇਣ ਦਾ। ਤੇ ਨਾਲ ਹੀ ਆਪਾਂ ਕੁੰਡੇ 'ਚ ਰੱਖੀਆਂ ਜੀ ਕੁੱਟ ਕੇ ਹਰੀਆਂ ਮਿਰਚਾਂ ਦਰਦਰੀਆਂ ਪੀਸੀਆਂ ਹੋਈਆਂ, ਤੇ ਇਹਨਾਂ ਨੂੰ ਵੀ ਆਪਾਂ ਪਾ ਦਾਂਗੇ ਮਿਰਚਾਂ ਨੂੰ। ਤੁਸੀਂ ਆਪਣੇ ਮਿਰਚ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਤੇ ਪਾਣੀ ਪਾ ਕੇ ਥੋੜਾ ਥੋੜਾ ਤੇ ਬੈਟਰ ਨੂੰ ਕਰ ਲੈਂਦੇ ਜੀ ਤਿਆਰ। ਪਕੌੜਿਆਂ ਵਾਸਤੇ ਆਪਾਂ ਬ੍ਰੈਡ ਪਕੌੜੇ ਵਾਸਤੇ ਬੈਟਰ ਨੂੰ ਕਰ ਲਿਆ ਤਿਆਰ। ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਵੇਸਣ ਸਾਨੂੰ ਚਾਹੀਦਾ ਹੈ ਬ੍ਰੈਡ ਪਕੌੜੇ ਵਾਸਤੇ। ਤੇ ਹੁਣ ਆਪਾਂ ਪਕੌੜੇ ਕੱਢਣ ਦੀ ਕਰਦੇ ਹਾਂ ਜੀ ਤਿਆਰੀ। ਤੇਲ ਨੂੰ ਹੁਣ ਕਰ ਲੈਂਦੇ ਹਾਂ ਗਰਮ। ਤੇ bread ਆਪਾਂ ਲੈ ਲਏ ਨੇ ਤੇ ਇਹਨੂੰ ਆਪਾਂ ਵੇਸਣ ਦੇ ਵਿੱਚ ਡਿੱਪ ਕਰਕੇ ਚੰਗੀ ਤਰੀਕੇ ਨਾਲ ਲਪੇੜ ਕੇ, ਤੇ ਇੱਧਰ ਆਪਣਾ ਤੇਲ ਵੀ ਗਰਮ ਹੋ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਕਰ ਲੈਂਦੇ ਹਾਂ ਜੀ ਫਰਾਈ। ਜਿੰਨੇ ਕੁ ਪੈ ਜਾਣਗੇ ਉਨੇ ਕੁ ਹੀ ਪਾਉਣੇ ਆ, ਜ਼ਿਆਦਾ ਨਹੀਂ ਪਾਉਣੇ। ਤੇ ਹੁਣ ਇਹਨਾਂ ਦੀ ਸਾਈਡ ਨੂੰ ਕਰ ਦਿੰਦੇ ਆ ਜੀ ਚੇਂਜ।
ਹਾਂਜੀ, ਤੇ bread ਪਕੌੜੇ ਆਪਣੇ ਸਿੱਕ ਗਏ ਨੇ ਤੇ ਹੁਣ ਇਹਨਾਂ ਨੂੰ ਕੱਢ ਲੈਂਦੇ ਆ ਜੀ ਇੱਕ ਪਲੇਟ ਦੇ ਵਿੱਚ। ਤੇ ਸੇਕਾ ਆਪਾਂ ਇੱਥੇ ਜ਼ਿਆਦਾ ਨਹੀਂ, ਤੇਜ਼ ਨਹੀਂ ਰੱਖਣਾ, ਥੋੜਾ ਘੱਟ ਹੀ ਸੇਕਾ ਰੱਖਾਂਗੇ। ਘੱਟ ਸੇਕ ਦੇ ਉੱਤੇ ਜਿਹੜਾ bread ਪਕੌੜਾ ਬਹੁਤ ਵਧੀਆ ਸਿੱਕਦਾ ਤੇ ਕ੍ਰਿਸਪੀ ਬਣ ਕੇ ਤਿਆਰ ਹੁੰਦਾ ਹੈ। ਹਾਂਜੀ, bread ਪਕੌੜਾ ਆਪਣਾ ਬਿਲਕੁਲ ਸਿੱਕ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਪਲੇਟ ਵਿੱਚ ਸਰਵ ਕਰਦੇ ਆ ਤੇ ਬਾਕੀ ਦੇ ਰਹਿੰਦੇ ਜਿਹੜੇ ਬ੍ਰੈਡ ਪਕੌੜੇ ਨੇ ਆਪਾਂ ਇਸੇ ਤਰ੍ਹਾਂ ਬਣਾ ਕੇ ਤੇ ਤਿਆਰ ਕਰ ਲੈਂਦੇ ਆ। ਤੇ ਲਓ ਜੀ, ਆਪਣੇ ਬ੍ਰੈਡ ਪਕੌੜੇ ਬਣ ਕੇ ਬਿਲਕੁਲ ਹੋ ਗਏ ਨੇ ਤਿਆਰ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਮੇਥੀ ਵਾਲੇ ਬ੍ਰੈਡ ਪਕੌੜੇ ਬਣਾਏ ਨੇ ਤੇ ਤੁਸੀਂ ਚਾਹੋ ਤੇ ਇਹਨਾਂ ਦੇ ਦੋ ਪੀਸ ਵੀ ਕਰ ਸਕਦੇ ਹੋ ਸੈਂਟਰ ਚੋਂ ਕੱਟ ਮਾਰ ਕੇ। ਤੇ ਆਪਾਂ ਕਰਾਂਗੇ ਜੀ ਇਸੇ ਤਰ੍ਹਾਂ ਸਰਵ। ਤੇ ਨਾਲ ਅੱਜ ਆਪਾਂ ਬਣਾਈ ਜੇ ਟਮਾਟੋ ਦੀ ਸੌਸ, ਤੇ ਇਹਨੂੰ ਤੁਸੀਂ ਟਮਾਟੋ ਸੌਸ ਨਾਲ ਚਾਹੇ ਕਿਸੇ ਹੋਰ ਵੀ ਚਟਨੀ ਨਾਲ ਤੁਸੀਂ ਖਾ ਕੇ ਇੰਜੋਏ ਕਰ ਸਕਦੇ ਹੋ। ਤੇ ਟਮਾਟੋ ਕੈਚਅਪ ਦੀ ਜਿਹੜੀ ਰੈਸਪੀ ਆ ਉਹ ਤੁਸੀਂ ਮੇਰੇ ਚੈਨਲ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਦੇਖ ਸਕਦੇ ਹੋ, ਫੁੱਲ ਵੀਡੀਓ ਅਪਲੋਡ ਕੀਤੀ ਹੋਈ ਆ। ਤੇ ਜੇਕਰ ਅੱਜ ਦੀ bread ਪਕੌੜਾ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ।